ਜਦੋਂ ਮੈਂ ਮਤਲਬ ਇੰਨੀ ਪ੍ਰੈਕਟਿਸ ਕਰਕੇ ਮੈਂ ਗਰਾਊਂਡ 'ਚ ਉਤਰਿਆ, ਚੱਲ ਮੈਂ ਖੇਡਿਆ ਹਨਾ, ਉਹ ਤੋਂ ਬਾਅਦ ਜਦ ਮੈਂ ਉੱਥੇ ਵੜਿਆ ਗਰਾਊਂਡ 'ਚ ਦੁਬਾਰਾ, ਉਹ ਜਿਹੜੀ ਜਿਹੜੀ ਆ ਤੁਹਾਡੀ ਇਹ ਸਾਰਾ ਸਟੀਵਰਡ ਸੀ ਜਾਂ ਸਾਰੀ ਚੀਜ਼ਾਂ ਮੈਂ ਦੇਖਿਆ ਵੀ ਇਹ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਕੰਮ ਵੱਧ ਚੁੱਕਿਆ ਸੀ ਸਾਰੇ ਪਾਸੇ ਹਨਾ। ਮੈਂ ਯਾਰ ਉਦੋਂ ਮੰਮੀ ਮੇਰੇ ਬਾਹਰ ਚਲੇ ਗਈ ਸੀ ਵੀਰੇ ਕੋਲੇ, ਇੱਥੇ ਮੈਂ ਇਕੱਲਾ ਸੀ, ਠੀਕ ਆ। ਸਾਰੀਆਂ ਗੇਮਾਂ 'ਚ ਇਹੋ ਜਿਹਾ, ਮੈਂ ਤੁਹਾਨੂੰ ਇਹ ਨਹੀਂ ਕਹਿਣਾ ਆਪਾਂ ਕਬੱਡੀ ਨੂੰ ਬਦਨਾਮ ਨਹੀਂ ਕਰਦੇ, ਬਸ ਇਹ ਧੱਕੇ ਚੜ੍ਹ ਗਈ ਲੋਕਾਂ ਦੇ ਹਨਾ।
ਈਜ਼ੀਲੀ ਅਵੇਲੇਬਲ ਹੋ ਗਈ।
ਹਾਂ, ਅਵੇਲੇਬਲ ਆ ਵੀ ਲੋਕਾਂ ਨੂੰ ਉਹ ਚੀਜ਼।
ਪਹਿਲਾਂ ਤੁਹਾਨੂੰ ਡਾਕਟਰ ਲੱਭਣਾ ਪੈਂਦਾ, ਹੁਣ ਟ੍ਰੇਨਰ ਲੱਭਣਾ ਪੈਂਦਾ।
ਹਾਂ, ਬਸ ਇਹ ਚੀਜ਼ ਹਾਂ, ਇੰਨਾ ਈਜ਼ੀ ਹੋ ਗਿਆ।
ਇੰਨਾ ਈਜ਼ੀਲੀ ਅਵੇਲੇਬਲ ਹੋ ਗਿਆ।
ਮੈਂ ਕਿਹਾ ਵੀ ਯਾਰ ਵੀ ਟੂਰਨਾਮੈਂਟ ਤੇ ਚਲਾ ਗਿਆ ਮੈਂ, ਵਧੀਆ ਖੇਡ ਰਿਹਾ ਸੀ ਪੂਰਾ ਹਨਾ। ਮੈਂ ਕਿਹਾ ਯਾਰ ਮੇਰੇ ਦਿਮਾਗ ਨੇ ਗੱਲ ਫੜ ਲਈ, ਮੈਂ ਕਿਹਾ ਵੀ ਯਾਰ ਤੂੰ ਇਹ ਚੀਜ਼ਾਂ ਲਈ ਦੋ ਵਜੇ ਉੱਠਿਆ, ਮੈਂ ਕਿਹਾ ਵੀ ਯਾਰ ਤੂੰ, ਮੈਂ ਕਿਹਾ ਤੂੰ ਇਹ ਤਾਂ ਦੇਖ ਵੀ ਲੋਕ ਇੱਥੇ ਸਿਰਫ ਨੰਬਰ ਦੇਖ ਰਹੇ ਨੇ, ਕੌਣ ਲੈ ਗਿਆ।
ਬੇ ਬੇਵਫਾਈ ਲੱਭ ਗਈ।
ਹਾਂ, ਮੈਂ ਕਿਹਾ ਵੀ ਯਾਰ ਇਹ ਚੀਜ਼ ਲਈ ਦੋ ਵਜੇ ਉੱਠਣਾ ਵੀ ਬਣਦਾ। ਹੁਣ ਆਪਣੇ ਦੋਨਾਂ 'ਚ ਕੰਪੀਟੀਸ਼ਨ ਆ, ਤੁਸੀਂ ਮੈਂ ਨਹੀਂ ਕਹਿੰਦਾ ਵੀ ਹਰ ਇੱਕ ਬੰਦਾ ਸਟੀਰੋਇਡ ਕਰਕੇ ਪਲੇਅਰ ਨਹੀਂ ਬਣ ਸਕਦਾ, ਠੀਕ ਆ। ਕਿਸੇ ਤੁਸੀਂ ਆਮ ਚੱਕ ਕੇ ਕਿਸੇ ਨੂੰ ਕਹਿ ਦੋਗੇ ਕਿ ਨਹੀਂ ਖੇਡ ਸਕਦਾ, ਪਰ ਟੈਲੈਂਟਡ ਸਾਰੇ ਹੀ ਹੁੰਦੇ ਨੇ। ਤੁਸੀਂ ਤੁਹਾਡਾ ਤੇ ਮੇਰਾ ਪੇਚਾ ਪੈ ਗਿਆ ਪੜ੍ਹਾਈ 'ਚ, ਠੀਕ ਆ। ਕੋਈ ਬੰਦਾ ਪੂਰਾ ਪਰਫੈਕਟ ਨਹੀਂ ਹੁੰਦਾ। ਪਚਾਨਵੇਂ ਪਰਸੈਂਟ ਇਹ ਤੁਸੀਂ ਲੈਂਦੇ ਹੋ, ਪਚਾਨਵੇਂ ਮੈਂ ਲੈਂਦਾ। ਲੋਕ ਦੇਖ ਰਹੇ ਨੇ ਇਹਨਾਂ ਚੋਂ ਜਿੱਤੂ ਕਿਹੜਾ। ਪੰਜ ਕੁਐਸਚਨ ਸਾਨੂੰ ਨਹੀਂ ਆਉਂਦੇ, ਪੰਜ ਮੈਨੂੰ ਨਹੀਂ ਆਉਂਦੇ, ਸਮਝ ਗਏ ਗੱਲ? ਤੁਹਾਨੂੰ ਕੋਈ ਪੰਜ ਆ ਕੇ ਕਰਵਾ ਜਾਵੇ ਪਿੱਛੋਂ, ਮੈਂ ਤਾਂ ਰਗੜਿਆ ਗਿਆ ਨਾ। ਹੁਣ ਕਿਸੇ 'ਚ ਤਾਂ ਸਪੀਡ ਨਹੀਂ ਹੁੰਦੀ, ਕਿਸੇ 'ਚ ਜਾਨ ਨਹੀਂ ਹੁੰਦੀ, ਕਿਸੇ ਦਾ ਦਿਮਾਗ ਨਹੀਂ ਕੰਮ ਕਰਦਾ, ਉਹ ਇਨਹੈਂਸਡ ਹੋ ਕੇ ਬੰਦੇ ਸਾਰੀ ਚੀਜ਼ਾਂ ਪੂਰੀਆਂ ਕਰ ਲੈਂਦੇ, ਠੀਕ ਆ। ਕੋਈ ਭਾਰੀ ਹੁੰਦਾ ਉਹ ਤੇਜ਼ ਹੋ ਜਾਂਦਾ, ਕੋਈ ਤੇਜ਼ ਆ ਉਹ ਭਾਰੀ ਹੋ ਜਾਂਦਾ, ਹਰ ਇੱਕ ਚੀਜ਼ ਦਾ ਹੱਲ ਹੈਗਾ। ਮੈਂ ਯਾਰ ਚਲੋ ਉਹ ਕੋਈ ਆਪ- ਯਾਰ ਹਰ ਇੱਕ ਆਪਾਂ ਕਬੱਡੀ ਚੋਂ ਨਿਕਲ ਗਏ ਹਨਾ, ਆਪਾਂ ਬਦਨਾਮ ਨਹੀਂ ਕਰਦੇ, ਮੈਂ ਬਹੁਤ ਰਿਸਪੈਕਟ ਕਰਦਾ ਸਾਡੇ ਪਰਿਵਾਰ ਨੂੰ ਕਬੱਡੀ ਦੀ ਬਹੁਤ ਦੇਣ ਆ। ਅੱਜ ਵੀ ਮੈਂ ਬਹੁਤ ਪਿਆਰ ਕਰਦਾ, ਪਹਿਲਾ ਪਿਆਰ ਮੇਰਾ ਕਬੱਡੀ ਹੀ ਆ।
ਉੱਥੇ ਜਾ ਕੇ ਜਿਹੜੀ ਤੁਸੀਂ ਕਹਿੰਦੇ ਪਏ ਕਿ ਦੀਵਾਨੀ ਦੀਵਾਨਗੀ ਪਤਾ ਕਦੋਂ ਹੁੰਦੀ ਆ?
ਹਾਂ। ਹਮ, ਹਾਂ।
ਜਦੋਂ ਬੇਵਫਾਈ ਲੱਭਦੀ ਆ। ਸੋ ਤੁਹਾਨੂੰ ਉੱਥੇ
ਚੱਲ ਮੈਂ ਸੀਰੀਅਸ ਹੋ ਗਿਆ, ਮੈਂ ਕਿਹਾ ਵੀ ਯਾਰ ਵੀ ਮੇਰੇ ਦਿਮਾਗ ਨੇ ਗੱਲ ਫੜ ਲਈ, ਬਾਡੀ ਇੰਨੀ ਪੀਕ ਤੇ ਸੀ ਨਾ, ਇੰਨੀ ਕੁ ਮੈਂ ਤੁਹਾਨੂੰ ਦੱਸਿਆ ਮਿਹਨਤ ਦੱਸਤੀ ਸੀ, ਮੈਂ ਤਪੱਸਿਆ ਕਰਕੇ ਮੈਂ ਗਿਆ ਸੀ। ਮੈਂ ਕਿਹਾ ਵੀ ਯਾਰ ਵੀ ਇਹ ਲੈਵਲ ਨਹੀਂ ਹੈਗਾ ਮਿਹਨਤ ਦਾ, ਮੈਂ ਕਿਹਾ ਇਹ ਵੀ ਧੱਕਾ, ਜਿਵੇਂ ਕਹਿੰਦੇ ਨਹੀਂ ਭਾਜੀ ਧੱਕਾ, ਮੈਂ ਕਿਹਾ ਵੀ ਪਿੰਕਿਆ ਤੇਰੇ ਨਾਲ ਧੱਕਾ, ਵੀ ਤੇਰੀ ਮਿਹਨਤ, ਮੈਂ ਅੱਜ ਵੀ ਕਹਿਣਾ, ਮੈਂ ਉਹ ਕਹਿੰਦੇ ਵੀ ਤੇਰੀ, ਮੈਂ ਕਿਹਾ ਵੀ ਤੇਰੀ ਮਿਹਨਤ ਬਹੁਤ ਵੱਡੀ ਆ, ਵੀ ਵੀ ਕਿਹੜੀ ਚੀਜ਼ ਲਈ ਤੂੰ ਇੱਥੇ ਫਿਰਦਾ। ਮੇਰੇ ਦਿਮਾਗ 'ਚ ਗੱਲ ਐਡੇ ਬੁਰੀ ਤਰੀਕੇ ਨਾਲ ਫਸ ਗਈ ਯਾਰ। ਉਦੋਂ ਮੇਰੇ ਸਿਰਫ ਪਾਪਾ ਮੈਂ ਹੀ ਘਰੇ ਸੀ, ਮੰਮੀ ਬਾਹਰ ਚਲੇ ਗਈ ਸੀ। ਮੈਂ ਘਰੇ ਆ ਗਿਆ, ਘਰੇ ਆ ਕੇ ਸੋਚਣ ਲੱਗ ਗਿਆ, ਸੋਚੀ ਗਿਆ, ਬਾਡੀ ਮੇਰੀ ਪੀਕ ਤੇ ਸੀ ਪੂਰੀ। ਮੈਂ ਕਿਹਾ ਮੈਨੂੰ ਯਾਰ ਦਿਮਾਗ ਇੱਕ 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 ਪਾਸਾ ਕਹਿੰਦਾ ਖੇਡਣਾ, ਦੂਜਾ ਕਹਿੰਦਾ ਨਹੀਂ ਖੇਡਣਾ, ਇੱਕ ਕਹਿੰਦਾ ਖੇਡਣਾ, ਦੂਜਾ ਕਹਿੰਦਾ ਨਹੀਂ ਖੇਡਣਾ, ਸਮਝ ਗਏ ਗੱਲ? ਵੀ ਮੈਂ ਵਿੱਚ ਫਸ ਗਿਆ, ਉਹ ਵਿੱਚ ਇੰਨਾ ਫਸਿਆ, ਦਿਮਾਗ ਕਨਫਿਊਜ਼ ਹੀ ਇੰਨਾ ਜ਼ਿਆਦਾ ਹੋ ਗਿਆ। ਮੈਨੂੰ ਦੋ ਡਬਲ ਪਰਸਨੈਲਿਟੀ ਹੈ ਨਾ, ਸਮਝਦੇ ਹੋ ਗੱਲ? ਵੀ ਇੱਕ ਕਹਿੰਦਾ ਜਾਣਾ, ਇੱਕ ਕਹਿੰਦਾ ਨਾ, ਨਹੀਂ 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 ਨਹੀਂ, ਇੱਕ ਕਹਿੰਦਾ ਜਾਣਾ, ਇੱਕ ਕਹਿੰਦਾ ਨਹੀਂ ਨਹੀਂ ਇਹ ਗਲਤ ਆ, ਇੱਕ ਕਹਿੰਦਾ ਜਿਹਨੇ ਮਿਹਨਤ ਕੀਤੀ ਸੀ ਉਹ ਕਹਿੰਦਾ ਜਾਣਾ, ਦੂਜਾ ਕਹਿੰਦਾ ਇਹ ਤਾਂ ਸਾਲਾ ਬੰਦਾ ਹੀ ਗਲਤ ਆ ਵੀ ਤੂੰ ਨਹੀਂ ਜਾਣਾ ਹਨਾ। ਮੈਂ ਕਿਹਾ ਚਲੋ ਵੀ ਠੀਕ ਆ, ਵੀ ਚਲੋ ਫਸ ਗਿਆ ਮੈਂ ਇਹ ਚੀਜ਼ 'ਚ ਬਹੁਤ ਬੁਰੀ ਤਰ੍ਹਾਂ। ਮੈਨੂੰ ਟੂਰਨਾਮੈਂਟਾਂ ਦੇ ਫੋਨ ਆਉਣੇ, ਮੈਂ ਫੋਨ ਨਾ ਚੱਕਣਾ ਹਨਾ। ਤੁਹਾਨੂੰ ਦੱਸਿਆ ਜਦ ਡਬਲ ਪਰਸਨੈਲਿਟੀ 'ਚ ਬੰਦਾ ਬੁਰੀ ਤਰ੍ਹਾਂ ਫਸ ਜਾਂਦਾ, ਕਰਦੇ ਕਰਦੇ ਜੀ ਮੈਨੂੰ ਡਿਪਰੈਸ਼ਨ ਹੋ ਗਿਆ, ਮੇਰੇ ਹੱਥ ਕੰਬਣ ਲੱਗ ਗਏ ਏਦਾਂ।
ਜਿਹੜੀ ਤੁਹਾਡੀ ਪ੍ਰੋਫਾਈਲ ਤੇ ਪਿੰਨ ਫੋਟੋ ਆ, ਜਿਹੜੀਆਂ ਉਹ ਤਿੰਨ ਜਿੱਥੇ ਤੁਸੀਂ ਦੌੜਦੇ ਹੋ, ਇਹ ਉਹ ਪੀਕ ਦੀ ਟਾਈਮ ਬਾਅਦ ਦੀ ਆ?
ਹਾਂਜੀ। ਹਾਂ ਹਾਂ। ਨਹੀਂ ਨਹੀਂ, ਇਹ ਤਾਂ ਬਾਅਦ ਦੀਆਂ ਨੇ।
ਅੱਛਾ, ਉਹ ਤੋਂ ਬਾਅਦ ਉਹ ਪੀਕ, ਓਕੇ ਓਕੇ।
ਹਾਂ ਮੇਰੇ ਹਾਂ, ਇਹ ਤੁਹਾਨੂੰ ਮੈਂ ਦੱਸਦਾ ਵੀ ਉਹ ਤੋਂ ਬਾਅਦ ਚ ਮੈਂ ਇੰਨਾ ਜ਼ਿਆਦਾ ਫਸ ਗਿਆ, ਲੋਕ ਮੈਨੂੰ ਮੈਸੇਜ ਕਰੀ ਜਾਣ ਤੂੰ ਖੇਡਦਾ ਕਿਉਂ ਨਹੀਂ, ਟੀਮ ਵਾਲੇ ਹਨਾ, ਵੀ ਤੂੰ ਖੇਡਦਾ ਕਿਉਂ ਨਹੀਂ। ਮੈਂ ਤੁਹਾਨੂੰ ਦੱਸਿਆ ਮੈਂ ਵਿੱਚ ਫਸ ਗਿਆ, ਮੈਨੂੰ ਲੱਗਿਆ ਵੀ ਚੀਜ਼ ਮੈਂ ਗਲਤ ਪਾਸੇ ਪੈ ਗਿਆ ਹਨਾ। ਉਸ ਤੋਂ ਬਾਅਦ 'ਚ ਮੇਰੇ ਤੁਹਾਨੂੰ ਦੱਸਿਆ ਵੀ ਆਸ਼ਕੀ ਮਰਵਾਉਂਦੀ ਆ। ਹਾਂ, ਫਿਰ ਮੇਰੇ ਹੱਥ ਕੰਬਣ ਲੱਗ ਗਏ, ਕਿਸੇ ਨਾਲ ਘਰੇ ਫੈਮਿਲੀ 'ਚ ਕੋਈ ਹੈ ਨਹੀਂ ਸੀ, ਕਿਸੇ ਨੂੰ ਦੱਸ ਮੇਰੇ ਤੋਂ ਹੁੰਦਾ ਨਹੀਂ ਸੀ। ਮੈਂ ਹੱਥ ਕੰਬੀ ਜਾਣੇ ਜੀ ਨਾ, ਮੈਂ ਬੋਲਣਾ, ਮੇਰੀ ਆਵਾਜ਼ ਕੰਬਣ ਲੱਗ ਗਈ, ਮੇਰੀ ਬਾਡੀ ਖਰਾਬ ਹੋਣ ਲੱਗ ਗਈ, ਜਦੋਂ ਸਰੀਰ ਖਰਾਬ ਹੋਣ ਲੱਗਿਆ।
ਉਦੋਂ ਮੈਨੂੰ ਡਬਲ ਟੈਨਸ਼ਨ ਹੋ ਗਈ ਵੀ ਇੰਨੀ ਮਿਹਨਤ ਕੀਤੀ, ਜਦੋਂ ਕਿਸੇ ਮੁੰਡੇ ਦਾ ਸਰੀਰ ਖਰਾਬ ਹੁੰਦਾ ਉਹਨੂੰ ਪਤਾ ਨਾ ਵੀ ਉਹਦੇ 'ਤੇ ਕੀ ਬੀਤਦੀ ਆ। ਮੈਨੂੰ ਹੋਰ ਸਟ੍ਰੈਸ ਹੋਣ ਲੱਗੀ, ਕਰਦੇ ਕਰਦੇ ਮੈਂ ਜਮਾਂ ਹੀ ਬੈੱਡ 'ਤੇ ਆ ਗਿਆ। ਇਹੋ ਜਿਹਾ ਵੀ ਟਾਈਮ ਦੇਖਿਆ ਮੈਂ, ਦੋ ਦੋ ਤਿੰਨ ਤਿੰਨ ਘੰਟੇ ਮੈਂ ਬਾਥਰੂਮ 'ਚ ਹੀ ਬੈਠਾ ਰਹਿੰਦਾ ਸੀ। ਬਾਥਰੂਮ 'ਚ ਬੈਠਾ, ਡੋਰ ਬੰਦ ਕਰ ਲੈਣਾ ਬਾਥਰੂਮ ਦਾ। ਅੱਜ ਲੋਕ ਗੱਲਾਂ ਮਾਰਦੇ ਨੇ, ਤੂੰ ਖੇਡਦਾ ਕਿਉਂ ਨਹੀਂ, ਹੈ ਨਾ, ਖੇਡਦਾ ਕਿਉਂ ਨਹੀਂ। ਮੈਂ ਦੋ ਦੋ ਘੰਟੇ ਅੰਦਰ ਬੈਠਾ ਰਹਿਣਾ ਬਾਥਰੂਮ 'ਚ। ਮੰਮੀ ਉਹਨਾਂ ਨੂੰ ਪਤਾ ਨਹੀਂ ਸੀ ਉੱਥੇ ਵੀ ਇਹਦੇ 'ਤੇ ਇਹ ਸਿਚੁਏਸ਼ਨ ਚੱਲ ਰਹੀ ਆ, ਹਨਾ। ਮੈਂ ਦੱਸਿਆ ਨਹੀਂ ਕਿਸੇ ਨੂੰ, ਕਿਸੇ ਨਾਲ ਬੋਲਣਾ ਪਾਪਾ ਨੂੰ ਤਾਂ ਪਤਾ, ਹਨਾ, ਬੋਲਣਾ ਕਿਸੇ ਨਾਲ ਹੱਥ ਕੰਬੀ ਜਾਣੇ, ਅੰਦਰ ਵੜ ਅੰਦਰ ਮੈਨੂੰ ਲੁਕਣ ਲੱਗ ਗਿਆ ਮੈਂ। ਤੁਹਾਨੂੰ ਪਤਾ ਡਿਪਰੈਸ਼ਨ ਵਾਲਾ ਬੰਦਾ ਲੁਕਦਾ, ਅੰਦਰ ਲੁਕਣ ਲੱਗ ਗਿਆ ਮੈਂ, ਕਿਸੇ ਨਾਲ ਬੋਲਣਾ ਨਾ, ਹਨਾ। ਦੋ ਤਰ੍ਹਾਂ ਦੀ ਸਟ੍ਰੈਸ ਹੁੰਦੀ ਆ ਨਾ। ਇੱਕ ਤਾਂ ਕਹਿੰਦੇ ਜਦੋਂ ਤੁਹਾਨੂੰ ਸਟ੍ਰੈਸ ਹੁੰਦੀ ਆ ਤੁਸੀਂ ਕੁਝ ਖਾ ਲੈਂਦੇ ਹੋ, ਉਹ ਠੀਕ ਹੁੰਦੀ ਆ। ਇੱਕ ਸਟ੍ਰੈਸ ਇਹੋ ਜਿਹੀ ਹੁੰਦੀ ਆ ਫਿਰ ਭੁੱਖ ਹੀ ਹਟ ਜਾਂਦੀ ਆ, ਉਹ ਐਕਸਟਰੀਮ 'ਤੇ ਕੰਮ ਚਲੇ ਜਾਂਦਾ ਵੀ ਬੰਦੇ ਦਾ ਹੁਣ ਵੀ ਵਧੀਆ ਨਹੀਂ ਲੱਗਦਾ ਕੋਈ, ਉੱਥੇ ਚਲਿਆ ਗਿਆ ਮੈਂ। ਫਿਰ ਮੈਂ ਅੱਗੇ ਆਪਣੇ ਮੇਰੇ ਫਰੈਂਡ ਸਰਕਲ ਵੈਸੇ ਮੇਰਾ ਵਧੀਆ ਹਨਾ, ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਮੈਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਮੈਂ ਕੌਫੀ 'ਤੇ ਲੈ ਜਾਣਾ ਕਿਤੇ, ਕੁਛ ਕਰਨਾ, ਯਾਰ ਤੂੰ ਕੁਛ ਨਹੀਂ, ਤੂੰ ਠੀਕ ਆ। ਉਦੋਂ ਹੀ Tattoo ਪਵਾਇਆ ਸੀਗਾ PinkaJarg। ਤੁਹਾਨੂੰ ਦੱਸਦਾ ਵੀ ਇਹ ਕਿਉਂ ਪਵਾਇਆ ਸੀ, ਹਨਾ। ਇਹ ਟੈਟੂਆਂ ਜਿੰਨੇ ਵੀ ਨੇ ਨਾ ਸਾਰੇ, ਮਨ ਜੀਤੇ ਜਗ ਜੀਤ, ਹਨਾ, ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛਤਾਈਏ, ਸੱਜੀ ਬਾਂਹ ਤੇ ਲਿਖਿਆ ਵੀ ਇਹੋ ਜਿਹਾ ਕੰਮ ਕਦੇ ਨਹੀਂ ਕਰਨਾ ਚਾਹੀਦਾ ਜਿਹਦੇ ਅੰਤ 'ਚ ਪਛਤਾਉਣਾ ਪਵੇ। ਮਨ ਜੀਤੇ ਜਗ ਜੀਤ, ਮੈਨੂੰ ਲੱਗਦਾ ਸੀ ਮੈਂ ਹਰ ਇੱਕ ਸੱਜੇ ਹੱਥ ਨਾਲ ਜਿਹੜਾ ਕੰਮ ਕਰਾਂ ਤਾਂ ਮੈਨੂੰ ਯਾਦ ਆਵੇ ਵੀ ਤੈਨੂੰ ਮਨ ਤੇਰਾ ਜਿੱਤਣਾ ਪੈਣਾ, ਹਨਾ। ਤੇ ਆ ਮੈਂ PinkaJarg ਉਦੋਂ ਮੇਰੀ ਮੋਟੀਵੇਸ਼ਨ ਲਈ। ਫਿਰ ਮੈਨੂੰ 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 ਡਾਕਟਰ ਕੋਲ ਲੈ ਕੇ ਉਹਨੇ ਮੈਨੂੰ ਪੁੱਛਿਆ ਕਿ ਨਹੀਂ ਪਾਸਟ 'ਚ ਤੇਰੇ ਨਾਲ ਕੀ ਇਹੋ ਜਿਹਾ ਹੋਇਆ ਵੀ ਤੂੰ ਐਡੀ ਬੋਡੀ ਤੇਰੀ ਫਿੱਟ ਆ ਵੀ ਤੂੰ।
ਸਾਈਕਾਟ੍ਰਿਸਟ ਹੋ ਗਏ।
ਹਾਂ, ਉਹਨੇ ਮੈਨੂੰ ਪੰਦਰਾਂ ਦਿਨ ਦੀ ਮੈਡੀਸਨ ਦਿੱਤੀ। ਮੈਡੀਸਨ ਖਾ ਕੇ ਜਦ ਮੈਂ ਆਪਣੇ ਨੂੰ ਸ਼ੀਸ਼ੇ ਦੇ ਮੈਨੂੰ ਹੋਰ ਸਟ੍ਰੈਸ ਹੋ ਗਈ। ਮੈਂ ਕਿਹਾ ਤੂੰ ਐਡਾ ਬੰਦਾ ਹੋ ਕੇ, ਮੈਂ ਆਪਾਂ ਨੂੰ ਤੁਹਾਨੂੰ ਪਤਾ ਸਾਰਿਆਂ ਨੂੰ ਹੁੰਦੇ ਆ। ਮੈਂ ਕਿਹਾ ਮੈਂ ਡਿਪਰੈਸ਼ਨ ਦੀ ਦਵਾ, ਇਹਨੇ ਮੈਨੂੰ ਹੋਰ ਦੱਬ ਲਿਆ। ਪੰਜ ਛੇ ਦਿਨ ਮੈਂ ਬਹੁਤ ਬਹਿ ਕੇ ਅੰਦਰ ਸੋਚਿਆ, ਪਰਮਾਤਮਾ ਨੂੰ ਅਰਦਾਸ ਕਰਦਾ ਸੀ ਵੀ ਮੈਂ ਇੱਕ ਤਰ੍ਹਾਂ ਕੀ ਮਾੜਾ ਕੀਤਾ ਵੀ ਯਾਰ ਮੈਂ ਇੰਨੀ ਮਿਹਨਤ ਕਰਦਾ, ਮੈਂ ਇੰਨੀ ਸੁੱਚ ਰੱਖੀ, ਸੁੱਚ ਮੈਂ ਕਹਿੰਦੇ ਨੇ ਆਪਾਂ ਵੀ ਇੰਨੀ, ਮੈਂ ਯਾਰ ਵੀ ਮੈਨੂੰ ਇਹ ਚੀਜ਼ ਮਿਲੀ ਵੀ ਮੈਂ ਮੈਨੂੰ ਡਿਪਰੈਸ਼ਨ ਹੋ ਗਿਆ। ਉਦੋਂ ਬਾਅਦ ਚ ਮੈਂ ਕਿਹਾ ਵੀ ਨਹੀਂ, ਫਿਰ ਮੈਂ ਆਪਣਾ ਆਪ ਨੂੰ ਕੜਾ ਕੀਤਾ। ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਵੀ ਯਾਰ ਤੂੰ ਕੁਛ ਹੈਗਾ, ਤੂੰ ਵੀ ਕੁਛ ਤਾਂ ਹੈਗਾ ਤੂੰ, ਹਨਾ, ਵੀ ਤੈਨੂੰ ਉੱਠਣਾ ਪੈਣਾ। ਫਿਰ ਮੈਂ ਗਿਆ ਘਰ ਚੱਕੀ, ਮੈਂ Tattoo ਪਾ ਕੇ ਲੈ ਕੇ ਆਇਆ PinkaJarg। ਮੈਂ ਕਿਹਾ ਵੀ ਇਹ ਇੱਕ ਨਾਮ ਆ ਵੀ ਇਹਨੂੰ ਲੋਕ ਪਸੰਦ ਕਰਦੇ ਨੇ, ਤੈਨੂੰ ਇਹਦੇ ਲਈ ਉੱਠਣਾ ਪੈਣਾ। ਉਦੋਂ ਮੈਂ Tattoo ਪਵਾਇਆ ਸੀ, ਹਨਾ। ਫਿਰ ਆਹ Tattoo ਆ ਮੇਰਾ, ਦੁੱਖ ਸੰਤੋਖ ਗਿਆਨ ਹਿੰਮਤ ਵਾਧਾ। ਇਹ ਇਹਦਾ ਇਹਦਾ ਤੁਹਾਨੂੰ ਮੈਂ ਮੀਨਿੰਗ ਦੱਸਦਾ ਵੀ ਇਹ ਤੁਹਾਡੇ ਵੀ ਗੱਲ ਕੰਮ ਆਊਗੀ ਤੇ ਸਾਰਿਆਂ ਦੇ ਕੰਮ ਆਊਗੀ। ਇਹੀ ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਚੀਜ਼ ਰਿਪੀਟ ਹੁੰਦੀ ਆ। ਇਹ ਜਦੋਂ ਤੁਹਾਡਾ ਇਹ ਚੀਜ਼ਾਂ ਹੋਣਗੀਆਂ, ਸਮਝ ਲਓ ਤੁਸੀਂ ਤੁਹਾਡਾ ਕੁਛ ਬਹੁਤ ਵਧੀਆ ਹੋਣ ਵਾਲਾ, ਹਨਾ।
ਕੀ ਹੈ?
ਇਹਦਾ ਮਤਲਬ ਪਹਿਲੀ ਇਹ ਮੈਂ ਆਪ ਮੇਰੀ ਆਪਣੀ ਇਮੈਜੀਨੇਸ਼ਨ ਆ ਇਹ, ਸਮਝ ਗਏ ਗੱਲ। ਪਹਿਲਾਂ ਜਦੋਂ ਤੁਸੀਂ ਬੈਠ ਤੁਸੀਂ ਨਾਰਮਲ ਬੈਠੇ ਬੰਦੇ ਦੇ ਦੁੱਖ ਆਊਗਾ ਤੁਹਾਨੂੰ, ਤੁਸੀਂ ਪ੍ਰਿਪੇਅਰ ਨਹੀਂ ਹੁੰਦੇ ਉਹਦੇ ਲਈ। ਤੁਸੀਂ ਬੈਠੇ ਹੋ, ਤੁਹਾਨੂੰ ਕੋਈ ਕਾਲ ਆਉਣੀ ਆ, ਬੰਦਾ ਖੁਸ਼ ਆ ਮੇਰੇ ਵਰਗੇ, ਕੋਈ ਕੌਫੀ ਪੀ ਰਿਹਾ, ਕੋਈ ਕੁਛ ਕਰ ਰਿਹਾ, ਤੁਹਾਨੂੰ ਕਾਲ ਆਉਣੀ, ਯਾਰ ਆਹ ਚੀਜ਼ ਹੋ ਗਈ, ਕੁਛ ਵੀ ਹੋ ਸਕਦਾ, ਉਹ ਬਹੁਤ ਵੱਡੀ ਗੱਲ ਵੀ ਕਿਸੇ ਆਪਣੇ ਫੈਮਿਲੀ ਨਾਲ ਨੂੰ ਕੁਛ ਹੋ ਸਕਦਾ, ਤੁਹਾਡੇ ਕਾਰੋਬਾਰ ਨੂੰ ਹੋ ਸਕਦਾ, ਕੁਛ ਵੀ ਹੋ ਸਕਦਾ। ਕੀ ਆ ਗਿਆ? ਦੁੱਖ ਆ ਗਿਆ, ਇੱਕੇ ਦਮ ਆ ਗਿਆ, ਤੁਹਾਨੂੰ ਤਾਂ ਪਤਾ ਵੀ ਨਹੀਂ, ਤੁਹਾਡੇ ਕੋਲ ਕੋਈ ਤਿਆਰੀ ਨਹੀਂ ਉਹਦੀ, ਬੈਠੇ ਹੋ ਤੁਸੀਂ, ਤੁਸੀਂ ਤਾਂ ਹੱਸ ਰਹੇ ਹੋ, ਹਨਾ, ਦੁੱਖ ਆ ਗਿਆ, ਤੁਸੀਂ ਪਾਗਲ ਹੋ ਗਏ। ਉਦੋਂ ਤੁਸੀਂ ਕੁਛ ਨਹੀਂ ਕਰ ਸਕਦੇ ਕਿਉਂਕਿ ਕੋਈ ਪਲੈਨਿੰਗ ਹੀ ਨਹੀਂ ਸੀ, ਤੁਸੀਂ ਕਿਹੜਾ ਕੁਛ ਹੈਗਾ ਨਾ। ਫਿਰ ਸੰਤੋਖ ਆਊਗਾ, ਇਹ ਤੁਸੀਂ ਕਰਨਾ, ਤੁਸੀਂ ਸਬਰ ਕਰਨਾ, ਬਹਿ ਜਾਓ, ਹੁਣ ਹੱਲ ਨਹੀਂ ਹੈਗਾ ਦੋ ਚਾਰ ਦਿਨਾਂ 'ਚ ਤਾਂ ਪੰਜ ਚਾਰ ਦਿਨਾਂ 'ਚ ਤੁਹਾਡੇ ਕੋਲ ਕੋਈ ਹੱਲ ਨਹੀਂ ਹੈਗਾ ਇਹਦਾ ਕਰਨ ਦਾ, ਕਿਉਂਕਿ ਇੱਕੇ ਦਮ ਇਹ ਚੀਜ਼ ਆਈ ਆ। ਪੰਜ ਚਾਰ ਦਿਨਾਂ 'ਚ, ਦਸ ਦਿਨਾਂ 'ਚ ਤੁਹਾਨੂੰ ਹੱਲ ਮਿਲੂਗਾ ਹਾਂ ਉਹਦਾ, ਜਾਂ ਤੁਹਾਨੂੰ ਕੋਈ ਬੰਦਾ ਸਮਝਾ ਜਾਊਗਾ ਕਿ, ਜਾਂ ਤੁਸੀਂ ਆਪਣੇ ਆਪ ਸੈਲਫ ਸਟੱਡੀ ਕਰੋਗੇ, ਜਾਂ ਪੇਸ਼ੈਂਸ ਰੱਖੋਗੇ, ਆਪਣੇ ਆਪ ਚੀਜ਼ਾਂ ਨਿਕਲਣਗੀਆਂ, ਬਾਡੀ ਆਪਣੇ ਆਪ ਹੀਲ ਕਰੂਗੀ, ਕੁਛ ਵੀ ਹੋਊਗਾ। ਸੰਤੋਖ ਰੱਖੋ। ਪਹਿਲਾਂ ਦੁੱਖ ਆ ਗਿਆ ਨਾ, ਨੈਕਸਟ ਸਟੈਪ ਆਪਣਾ ਸੰਤੋਖ, ਬਹਿ ਜਾਓ ਆਰਾਮ ਨਾਲ। ਫਿਰ ਗਿਆਨ, ਨੌਲੇਜ ਇਕੱਠੀ ਕਰੋਗੇ ਆਪ, ਕਿਵੇਂ ਨਿਕਲਣਾ ਇਹਦੇ ਚੋਂ, ਕੀ ਚੀਜ਼ ਹੋਊਗੀ, ਕਿਸੇ ਨੂੰ ਸੁਣੋਗੇ, ਕੋਈ ਤੁਹਾਨੂੰ ਦੱਸੂਗਾ ਕਿ ਯਾਰ ਆਹ ਚੀਜ਼ ਐਂ ਕਰ ਐਂ ਕਰ, ਹਨਾ। ਮੰਨ ਲਓ ਵੀ ਗਿਆਨ ਆਊਗਾ ਤੁਹਾਡੇ ਕੋਲ, ਉਹ ਚੀਜ਼ ਜਿਹੜੀ ਪਹਿਲਾਂ ਤੁਹਾਨੂੰ ਨਹੀਂ ਪਤਾ ਸੀ ਉਹ ਤੁਹਾਨੂੰ ਪਤਾ ਲੱਗੂਗੀ ਹੁਣ, ਕੁਛ ਐਕਸਟਰਾ ਹੋਊਗਾ ਤੁਹਾਡੇ ਨਾਲ। ਗਿਆਨ ਆ ਗਿਆ, ਹਿੰਮਤ। ਗਿਆਨ ਇਕੱਲਾ ਕੰਮ ਨਹੀਂ ਕਰਨਾ, ਤੁਹਾਨੂੰ ਹੁਣ ਹਿੰਮਤ ਕਰਨੀ ਪੈਣੀ ਆ। ਨੌਲੇਜ ਆ ਗਈ ਨਾ ਇੱਥੇ ਵੀ ਕੀ ਕਰਨਾ, ਹੁਣ ਤੁਹਾਨੂੰ ਦੱਸ ਗਿਆ ਨਾ, ਮੇਰੇ ਵਰਗਾ ਦੱਸ ਗਿਆ, ਸੌ ਬੰਦੇ ਹੋਰ ਦੱਸ ਗਏ, ਹਿੰਮਤ ਕਰੋ ਫਿਰ, ਫਿਰ ਹਿੰਮਤ ਆਊਗੀ, ਫਿਰ ਵਾਧਾ, ਫਿਰ ਤੁਸੀਂ ਇੱਕ ਸਟੈਪ ਵਧੀਆ ਇਨਸਾਨ ਹੋਵੋਗੇ ਪਹਿਲਾਂ ਨਾਲੋਂ, ਲੈਵਲ ਤੁਹਾਡਾ ਅਪ ਹੋਊਗਾ। ਫਿਰ ਤੁਸੀਂ ਇਹ ਇਹ ਚੀਜ਼ ਇੱਕ ਵਾਰ ਨਹੀਂ, ਤੁਹਾਡੀ ਜਿੰਨਾ ਚਿਰ ਤੁਸੀਂ ਦੁਨੀਆ ਤੋਂ ਨਹੀਂ ਜਾਂਦੇ ਨਾ, ਇਹ ਤੁਹਾਡੀ ਰਿਪੀਟ ਹੁੰਦੀ ਰਹਿਣੀ ਆ, ਤੁਸੀਂ ਵੱਧਦੇ ਹੀ ਜਾਓਗੇ, ਇਨਸਾਨ ਵੱਧਦੇ ਹੀ ਜਾਊਗਾ। ਐਂਡ ਤੇ ਬਸ ਦੁੱਖ, ਸੰਤੋਖ, ਗਿਆਨ, ਹਿੰਮਤ, ਵਾਧਾ, ਇਹੀ ਚੀਜ਼ ਆ। ਇਹੀ ਮੈਂ ਉਦੋਂ ਮੈਂ ਸਿੱਖਿਆ ਸੀ ਵੀ ਪਿੰਕਿਆ ਇਹ ਦੁੱਖ ਆ, ਸਬਰ ਕਰ। ਫਿਰ ਹਿੰਮਤ ਕੀਤੀ, ਫਿਰ ਸਾਰਾ ਕੁਝ ਕਰਕੇ ਫਿਰ ਮੈਂ ਇੱਕ ਬੈਟਰ ਇਨਸਾਨ ਬਣਨ ਦੀ ਕੋਸ਼ਿਸ਼ ਕੀਤੀ। ਤੇ ਫਿਰ ਉਹਦੇ ਤੋਂ ਬਾਅਦ 'ਚ ਮੈਂ ਫਾਈਨਲੀ ਆਪਣਾ ਡਿਸੀਜਨ ਲਿਆ ਵੀ ਮੈਂ ਅੱਜ ਤੋਂ ਬਾਅਦ ਨਹੀਂ ਖੇਡਣਾ। ਮੈਂ ਬਹੁਤ ਬੋਲਿਆ, ਮੈਂ ਬੜੀਆਂ ਵੀਡੀਓ 'ਚ ਬੋਲਦਾ ਰਿਹਾ, ਕੁਛ ਲੋਕ ਮੈਨੂੰ ਗਲਤ, ਤੂੰ ਹਟ ਜਾ, ਤੈਂ ਕੀ ਲੈਣਾ ਯਾਰ, ਕਿਵੇਂ ਹਟ ਜੀਏ, ਤੂੰ ਤਾਂ ਬੈਠਿਆਂ ਨੇ ਕਹਿਤਾ ਹਟ ਜਾ। ਜਿਹਨੇ ਜ਼ਿੰਦਗੀ 'ਚ ਸੁਪਨਾ ਦੇਖਿਆ ਨਾ, ਪੀਕ ਤੇ ਜਾ ਕੇ ਨਾ ਖੜ ਕੇ, ਜਿੱਥੇ ਲੋਕ ਤੁਹਾਨੂੰ ਜਦ ਸਪੀਕਰਾਂ ਦੇ ਨਾਂ ਬੋਲਦੇ ਨਾ, ਸਾਨੂੰ ਵੀ ਵਧੀਆ ਲੱਗਦਾ PinkaJarg ਨਾ, ਅਸੀਂ ਵੀ ਨਾਮ ਕਮਾਇਆ ਨਾ, ਛੱਡਣਾ ਬਹੁਤ ਉਹ ਆ। ਕਦੇ ਵੀ ਕਹਿੰਦੇ ਇੱਕ ਗੱਲ ਹੋਰ ਆ ਵੀ ਤੁਸੀਂ ਕਿਸੇ ਮੰਜ਼ਿਲ ਵੱਲ ਜਾ ਰਹੇ ਹੋ ਨਾ, ਉਹਦੇ ਰਾਸਤੇ 'ਚ ਕੰਡੇ ਤੇ ਪੱਥਰ ਹੁੰਦੇ ਨੇ, ਉਹ ਚੁਗਦੇ ਜਾਓ। ਤੁਹਾਡੇ ਪਿੱਛੇ ਤੁਹਾਨੂੰ ਦੇਖ ਕੇ ਸੌ ਬੰਦਿਆਂ ਨੇ ਹੋਰ ਨੇ ਆਉਣਾ। ਜੇ ਤੁਸੀਂ ਆਪਣਾ ਬਚਾ ਕੇ ਨਿਕਲ ਗਏ ਤਾਂ ਇਹ ਨਹੀਂ ਪਤਾ ਵੀ ਕੱਲ੍ਹ ਨੂੰ ਤੁਹਾਡੇ ਬੱਚੇ ਵੀ ਉਹ ਰਾਸਤੇ ਤੇ ਆਉਣ ਵੀ ਸਾਡਾ ਬਾਪੂ ਗਿਆ ਸੀ ਭਾਈ, ਅਸੀਂ ਵੀ ਉਹ ਕੰਡੇ ਤੇ ਪੱਥਰ ਉਹਨਾਂ ਦੇ ਲੱਗਣਗੇ।